Hello friends, welcome to new video. ਜਿਹੜੀ ਅੱਜ ਵਾਲੀ ਵੀਡੀਓ ਆ, ਉਹ ਹੈ ਤੇ ਛੋਟੀ ਜੀ ਆ, ਪਰ ਬਹੁਤ ਵਧੀਆ ਹੋਣ ਵਾਲੀ ਆ। ਸੋ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਿਉਂਕਿ ਲਾਈਕ ਕਰਨ ਦੇ ਨਾਲ ਹੀ ਜਿਹੜੀਆਂ ਇੰਨੀਆਂ ਇਨਫੋਰਮੇਸ਼ਨਲ ਵਾਲੀਆਂ ਵੀਡੀਓ ਆ, YouTube ਉਹਨਾਂ ਨੂੰ ਹੋਰ ਜ਼ਿਆਦਾ ਅੱਗੇ ਭੇਜਦਾ ਵਾ ਤੇ ਹੋਰ ਜ਼ਿਆਦਾ ਲੋਕਾਂ ਦੀ ਮਦਦ ਹੋ ਸਕਦੀ ਆ। ਪਲੀਜ਼ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੀਡੀਓ ਨੂੰ ਲਾਈਕ ਕਰ ਦਿਆ ਕਰੋ। ਸੋ ਅੱਜ ਵਾਲੀ ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਆ ਕਿ ਜਿਸ ਤਰ੍ਹਾਂ ਬਹੁਤ ਸਾਰੇ ਲੋਕਾਂ ਦੇ ਦਿਮਾਗ ਦੇ ਵਿੱਚ ਹੁੰਦਾ ਏ ਕਿ 1 ਰੁਪਈਏ ਨਾਲ ਕੀ ਹੋ ਸਕਦਾ ਏ। ਮੈਂ ਅੱਜ ਤੁਹਾਨੂੰ ਕੋਸ਼ਿਸ਼ ਕਰਾਂਗਾ ਕਿ 1 ਰੁਪਈਏ ਦੀ ਪਾਵਰ ਦੱਸਣ ਦੀ। ਹੁਣ ਆਪਾਂ ਮੰਨ ਸਕਦੇ ਹਾਂ ਕਿ ਇੱਕ ਪਰਿਵਾਰ ਦੇ ਵਿੱਚ ਚਾਰ ਚਾਰ ਲੋਕ ਆ, ਇੱਕ ਪਤੀ ਆ, ਇੱਕ ਪਤਨੀ ਆ, ਇੱਕ ਉਹਦੀ ਬੇਟੀ ਆ, ਇੱਕ ਉਹਦਾ ਬੇਟਾ ਹੈ। ਚਾਰ ਜਣੇ ਆ, ਚੌਂ ਜਾਣੇ ਆ ਤੇ ਚੌਂ ਜਾਣਿਆਂ ਦਾ ਹਰ ਇੱਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ ਜ਼ਿੰਦਗੀ ਨੂੰ ਵੇਖਣ ਦਾ ਤੇ ਆਪੋ ਆਪਣਾ ਤਰੀਕਾ ਹੁੰਦਾ ਖਰਚਾ ਕਰਨ ਦਾ। ਕੁਛ ਮੈਂ ਨਿੱਜੀ ਖਰਚੇ ਗਿਣਾ ਦੇਣਾ ਜਿਹੜੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ, ਜਿਸ ਤਰ੍ਹਾਂ ਮੋਬਾਈਲ ਰੀਚਾਰਜ, ਤੁਹਾਡੇ ਲੀੜਾ ਕੱਪੜਾ, ਤੁਹਾਡਾ ਖਾਣਾ ਪੀਣਾ ਜਾਂ ਹੋਰ ਵੀ ਘਰੇਲੂ ਵਸਤਾਂ, ਜਿਸ ਤਰ੍ਹਾਂ ਆਪਾਂ ਆਪਣੀ ਬਾਈਕ ਦੇ ਵਿੱਚ ਤੇਲ ਪਾਉਂਦੇ ਆ ਜਾਂ ਇੱਦਾਂ ਦੀਆਂ ਲੋੜੀਂਦਾ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀਆਂ ਵਾ। ਇਹ ਮੈਂ ਤੁਹਾਨੂੰ ਕਿਉਂ ਗੱਲ ਕਹੀ, ਹੁਣ ਮੈਂ ਤੁਹਾਨੂੰ ਦੱਸਦਾ। ਜਿਸ ਤਰ੍ਹਾਂ ਮੈਂ ਆਪਣੀ ਕਹਾਣੀ ਵੱਲ ਵਾਪਸ ਆਉਣਾ ਕਿ 1 ਰੁਪਈਏ ਦੀ ਕਿੰਨੀ ਪਾਵਰ ਆ। ਜਿਸ ਤਰ੍ਹਾਂ ਆਪਾਂ ਚਾਰ ਮੈਂਬਰ ਆ, ਚੌਂ ਜਣਿਆਂ ਦੇ ਕਾਫੀ ਖਰਚੇ ਆ। ਆਪਾਂ ਇੱਕ ਕਾਪੀ ਦੇ ਉੱਪਰ ਨੋਟ ਕਰ ਸਕਦੇ ਹਾਂ, ਲਿਖ ਸਕਦੇ ਹਾਂ ਕਿ ਸਾਡਾ ਇੱਕ ਮਹੀਨੇ ਦੇ ਵਿੱਚ ਕਿੰਨਾ ਖਰਚਾ ਹੈ। ਨੋਟ ਕਰਨ ਦਾ ਕੀ ਫਾਇਦਾ ਹੋਊਗਾ ਕਿ ਤੁਹਾਨੂੰ ਇਹ ਆਈਡੀਆ ਹੋ ਜਾਊਗਾ ਕਿ ਤੁਹਾਨੂੰ ਕਿੰਨੀ ਆਮਦਨ ਆ ਤੇ ਤੁਸੀਂ ਕਿੰਨੀ ਸੇਵਿੰਗ ਕਰ ਰਹੇ ਜੇ ਤੇ ਕਿੰਨਾ ਪੈਸਾ ਜਿਹੜਾ ਤੁਹਾਡਾ ਇੱਕ ਮਹੀਨੇ ਦੇ ਵਿੱਚ ਖਰਚ ਹੋ ਰਿਹਾ ਹੈ। ਉਹਦਾ ਫਾਇਦਾ ਇਹ ਹੋਵੇਗਾ ਕਿ ਅਗਲੇ ਮਹੀਨੇ ਦੇ ਵਿੱਚ ਤੁਸੀਂ ਸੁਧਾਰ ਕਰ ਸਕੋ ਕਿ ਮੇਰੇ ਵਾਸਤੇ ਕਿਹੜੀਆਂ ਚੀਜ਼ਾਂ ਜ਼ਰੂਰੀ ਆ, ਕਿਹੜੀਆਂ ਨਹੀਂ ਜ਼ਰੂਰੀ, ਉਹਨਾਂ ਨੂੰ ਮੈਂ ਵਿੱਚੋਂ ਡਿਲੀਟ ਕਰ ਸਕਾਂ। ਜਿਸ ਤਰ੍ਹਾਂ ਆਪਾਂ ਆਪਣਾ ਟਾਈਮ ਟੇਬਲ ਨਹੀਂ ਰੱਖਦੇ ਤਾਂ ਉਹਦਾ ਜਿਹੜਾ ਹੈ ਆਪਣੀ ਲਾਈਫ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ ਹੈ। ਹੁਣ ਮੈਂ ਤੁਹਾਨੂੰ ਸਿੱਧ ਕਰਨ ਦੀ ਕੋਸ਼ਿਸ਼ ਕਰਦਾ ਕਿ 1 ਰੁਪਈਏ ਦੀ ਕਿੰਨੀ ਪਾਵਰ ਆ। ਜਿਸ ਤਰ੍ਹਾਂ ਮੰਨ ਲਓ ਕਿ ਚਾਰ ਜਾਣੇ ਆ, ਚੌਂ ਜਾਣਿਆਂ ਨੂੰ 10-10 ਰੁਪਏ ਜਿਹੜੀ ਆ ਇੱਕ ਮਹੀਨੇ ਦੀ ਆਮਦਨ ਆ। ਹੁਣ ਆਪਾਂ 1-1 ਰੁਪਈਆ ਤੇ ਸੇਵ ਕਰ ਹੀ ਸਕਦੇ ਹਾਂ। ਜੇ ਤੁਸੀਂ 1 ਰੁਪਈਆ ਸੇਵ ਕਰਦੇ ਜੇ ਤਾਂ ਚਾਰ ਜਣੇ ਜਿਹੜੇ ਆ ਉਹ 4 ਰੁਪਈਏ ਸੇਵ ਕਰਦੇ ਆ ਇੱਕ ਮਹੀਨੇ ਦੇ, ਜੇ ਤੁਹਾਡੀ ਜਿਹੜੀ ਆਮਦਨ ਆ 10 ਰੁਪਈਏ ਆ ਇੱਕ ਮਹੀਨੇ ਦੀ। ਹੁਣ 1 ਰੁਪਈਆ ਜਿਹੜਾ ਸੇਵ ਕਰਨਾ ਤੁਹਾਨੂੰ ਅੱਜ ਹੋ ਸਕਦਾ ਬਹੁਤ ਛੋਟੀ ਰਕਮ ਲੱਗ ਰਹੀ ਹੋਵੇ। ਹੁਣ 1 ਰੁਪਈਏ ਨੂੰ ਆਪਾਂ ਜਿਹੜਾ ਇਹ ਸਾਲ ਨਾਲ ਕਨਵਰਟ ਕਰਦੇ ਜੇ ਤੁਹਾਡੀ ਆਮਦਨ ਇੱਕ ਮਹੀਨੇ ਦੀ 10 ਰੁਪਈਏ ਆ। ਹੁਣ ਵੇਖਿਓ ਜੀ, ਜਿਹੜਾ ਤੁਹਾਡਾ 1 ਰੁਪਈਆ ਨਾ, ਉਹ 12 ਮਹੀਨਿਆਂ ਦੇ ਵਿੱਚ 12 ਰੁਪਈਏ ਹੋ ਜਾਣਾ ਵਾ ਤੇ ਚੌਂ ਜਾਣਿਆਂ ਦੇ 48 ਰੁਪਈਏ ਹੋ ਜਾਣੇ ਆ। 48 ਰੁਪਈਏ ਜਿਹੜੇ ਆ, ਜੇ ਤੁਹਾਡੀ 10 ਰੁਪਈਏ ਆਮਦਨ ਆ ਤੇ 10 ਰੁਪਈਆਂ ਦੇ ਹਿਸਾਬ ਨਾਲ 48 ਰੁਪਈਏ ਬਹੁਤ ਹੁੰਦੇ ਆ। ਹੁਣ ਇਹ ਮੈਂ ਆਮਦਨ ਛੋਟੀ ਕਿਉਂ ਦੱਸੀ ਹੈ? ਕਿਉਂਕਿ ਹੋ ਸਕਦਾ ਕਿਸੇ ਨੂੰ 20,000, ਕਿਸੇ ਨੂੰ 50,000, ਕਿਸੇ ਨੂੰ ਲੱਖ ਰੁਪਈਆ ਮਹੀਨੇ ਦੀ ਆਮਦਨ ਹੋਵੇ। ਜੇ ਮੈਂ ਕੋਈ ਵੱਡੀ ਅਮਾਊਂਟ ਦੱਸ ਕੇ ਉਹਦੇ ਨਾਲ ਵੀਡੀਓ ਬਣਾਉਂਗਾ ਤੇ ਜਿਸ ਤਰ੍ਹਾਂ ਕੋਈ ਘੱਟ ਆਮਦਨ ਵਾਲਾ ਵੀਡੀਓ ਵੇਖੂਗਾ ਤਾਂ ਹੋ ਸਕਦਾ ਉਹਨੂੰ ਇਹ ਇਨਫੋਰਮੇਸ਼ਨਲ ਜਿਹੜੀ ਵੀਡੀਓ ਨਾ ਲੱਗੇ, ਤਾਂ ਵੀਡੀਓ ਨੂੰ ਜਿਹੜਾ ਸਕਿੱਪ ਕਰ ਦੇ। ਇਸ ਕਰਕੇ ਮੈਂ ਵੀਡੀਓ ਨੂੰ ਜਿਹੜਾ ਤੁਹਾਨੂੰ ਇਸ ਤਰ੍ਹਾਂ ਬਣਾ ਰਿਹਾ ਵਾਂ। ਹੁਣ ਇਹਦਾ ਫਾਇਦਾ ਕੀ ਹੋਊਗਾ? ਜੇ ਆਪਾਂ ਸੇਵਿੰਗ ਕਰਨੀ ਸ਼ੁਰੂ ਕਰ ਦਿੰਦੇ ਨਾ, ਉਹ ਤੁਹਾਡੀ ਆਦਤ ਬਣ ਜਾਂਦੀ ਆ। ਜਿਸ ਤਰ੍ਹਾਂ ਨਹਾਉਣਾ ਆਪਣੀ ਆਦਤ ਆ, ਬਰੱਸ਼ ਕਰਨਾ ਆਪਣੀ ਆਦਤ ਆ, ਟਾਈਮ 'ਤੇ ਖਾਣਾ ਆਪਣੀ ਆਦਤ ਆ, ਇਸੇ ਤਰ੍ਹਾਂ ਹੀ ਜਿਹੜੀ ਸੇਵਿੰਗ ਆ, ਸੇਵਿੰਗ ਦੀ ਵੀ ਆਦਤ ਪਾਉਣੀ ਪੈਂਦੀ ਹੈ। ਸੇਵਿੰਗ ਦੀ ਆਦਤ ਪਾਏ ਤੋਂ ਬਿਨਾਂ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਕਾਮਯਾਬੀ ਜਿਹੜੀ ਆ, ਕਾਮਯਾਬੀ ਤੁਹਾਡੀ ਸੇਵਿੰਗ ਤੋਂ ਹੀ ਸ਼ੁਰੂ ਹੋਣੀ, ਤੁਹਾਡੀਆਂ ਆਦਤਾਂ ਤੋਂ ਹੀ ਸ਼ੁਰੂ ਹੋਣੀ ਆ। ਚੰਗੀਆਂ ਆਦਤਾਂ ਜਿਹੜੀਆਂ ਚੰਗਾ ਭਵਿੱਖ ਲੈ ਕੇ ਆਉਂਦੀਆਂ ਤੇ ਮਾੜੀਆਂ ਆਦਤਾਂ ਜਿਹੜੀਆਂ ਉਹ ਮਾੜਾ ਭਵਿੱਖ ਲੈ ਕੇ ਆਉਂਦੀਆਂ। ਸੋ ਪਲੀਜ਼ ਆਪਣੇ ਪਰਿਵਾਰ ਦੇ ਨਾਲ ਬਹਿ ਕੇ ਇਸ ਵੀਡੀਓ ਨੂੰ ਵੇਖਿਓ ਜੇ ਤੇ ਸੇਵਿੰਗ ਕਰਨ ਦੀ ਜਿਹੜੀ ਆਦਤ ਆ ਉਹਨੂੰ ਜ਼ਰੂਰ ਅਪਣਾਓ। ਆਪਣਾ ਟਾਈਮ ਟੇਬਲ ਜ਼ਰੂਰ ਬਣਾਓ, ਆਪਣਾ ਜਿਹੜਾ ਦਿਨ ਦੀ ਰੂਟੀਨ ਆ ਉਹਨੂੰ ਜ਼ਰੂਰ ਬਣਾਓ, ਕਿਉਂਕਿ ਦਿਨ ਦੀ ਰੂਟੀਨ ਬਣਾਏ ਤੋਂ ਬਿਨਾਂ ਤੁਸੀਂ ਕਦੇ ਵੀ ਸੇਵਿੰਗ ਨਹੀਂ ਕਰ ਸਕਦੇ, ਕਿਉਂਕਿ ਅਣਜਾਣ ਖਰਚੇ ਜਿਹੜੇ ਉਹ ਪਹਾੜ ਵਾਂਗੂ ਡਿੱਗ ਪੈਂਦੇ। ਜਿਸ ਤਰ੍ਹਾਂ ਆਪਣਾ ਮਹੀਨੇ ਦਾ ਹੋ ਸਕਦਾ 2000 ਰੁਪਈਆ ਖਰਚਾ ਹੋਵੇ, ਆਪਾਂ 3000 ਰੁਪਈਆ ਖਰਚਾ ਕਰ ਦਿੰਦੇ, ਕਿਉਂਕਿ ਉਹਦਾ ਕਾਰਨ ਇਹ ਹੁੰਦਾ ਕਿਉਂਕਿ ਤੁਸੀਂ ਇੱਕ ਸ਼ੀਟ ਨਹੀਂ ਬਣਾਉਂਦੇ ਕਿ ਮੇਰਾ ਮੰਥਲੀ ਖਰਚਾ ਕਿੰਨਾ ਹੈ। ਸੋ ਵੀਡੀਓ ਨੂੰ ਦੇਖਣ ਵਾਸਤੇ ਤੁਹਾਡਾ ਧੰਨਵਾਦ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।